ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਆਪਾਂ ਨਾਨਕਸਰ ਤੋਂ ਠਾਠਾਂ ਮਾਰਦਾ ਨਗਰ ਕੀਰਤਨ ਜਾਵੇਗਾ ਸ੍ਰੀ ਅਨੰਦਪੁਰ ਸਾਹਿਬ। ਤੇ ਸੰਗਤਾਂ ਨੂੰ ਇਹ ਬਹੁਤ ਵੱਡੀ ਖੁਸ਼ੀ ਹੋਵੇਗੀ ਕਿ ਉਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਪਰਉਪਕਾਰੀ ਮਹਾਪੁਰਸ਼, ਸਾਨੂੰ ਗੁਰੂ ਨਾਲ ਜੋੜਨ ਵਾਲੇ ਮਹਾਪੁਰਸ਼, ਅੱਜ ਅਸੀਂ ਉਸ ਚੀਜ਼ ਨੂੰ ਇਹ ਮੁੱਖ ਰੱਖ ਕੇ ਕੱਲ੍ਹ ਤੁਹਾਨੂੰ ਦੱਸਿਆ ਸੀ, ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਆਏ ਸੀ, ਉਹ ਸਾਰੇ ਮਹਾਪੁਰਸ਼ਾਂ ਨੂੰ ਬੇਨਤੀ ਕਰਕੇ ਗਏ ਆ, ਬਾਬਾ ਗੁਰਜੀਤ ਸਿੰਘ ਹੋਣਾਂ ਨੂੰ ਵੀ, ਬਾਬੇ ਲੱਖਾ ਸਿੰਘ ਨੂੰ ਵੀ, ਤੇ ਸਾਡੇ ਕੋਲੇ ਵੀ ਆਏ ਸੀ। ਅਸੀਂ ਉਹਨਾਂ ਨੂੰ ਕਿਹਾ ਅਸੀਂ ਤਾਂ ਭਾਈ ਪੰਥ ਦੇ ਨਾਲ ਹੀ ਆ, ਪਿੱਛੇ ਨਹੀਂ ਹਟਦੇ। ਪਰ ਉਹਨਾਂ ਨੇ ਕਿਹਾ ਜੀ ਅਸੀਂ ਬੇਨਤੀ।